ਸੱਚੇ ਪਾਤਸ਼ਾਹ ਮਹਾਰਾਜ ਨੂੰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਇਹਨਾਂ ਵਿਕਾਰਾਂ ਤੋਂ, ਸੱਚੇ ਪਾਤਸ਼ਾਹ ਇਹਨਾਂ ਬਿਰਤੀਆਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ?
ਸਾਧ ਸੰਗ ਹਿਤ ਲਾਵੈ।
ਆ ਮਹਾਰਾਜ ਕਹਿੰਦੇ, ਹੇ ਪਿਆਰੇ ਗੁਰਮੁਖੋ, ਮਹਾਰਾਜ ਕਹਿੰਦੇ ਕਿਲ੍ਹੇ ਦੇ ਅੰਦਰ ਰਹੋ। ਸੱਚੇ ਪਾਤਸ਼ਾਹ ਕੀ ਮਤਲਬ ਹੈ? ਮਹਾਰਾਜ ਕੀ ਅਰਥ ਹੈ ਕਿਲ੍ਹੇ ਦੇ ਅੰਦਰ ਰਹੀਏ? ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ, ਸਾਧ ਸੰਗ ਹਿਤ ਲਾਵੈ। ਉਹ ਸਾਧ ਸੰਗਤ ਇੱਕ ਸਤ ਸੰਗਤ ਦਾ ਕਿਲ੍ਹਾ ਰੂਪੀ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਣਾ ਕਰਕੇ ਸਾਨੂੰ ਦਿੱਤਾ। ਮਹਾਰਾਜ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ, ਇਸ ਸਤ ਸੰਗਤ ਦੇ ਕਿਲ੍ਹੇ ਦੇ ਅੰਦਰ ਰਹਿ। ਪਰਮਾਤਮਾ ਦੇ ਸਤ ਸੰਗਤ ਦੀ ਉਹਨਾਂ ਸਾਧੂ ਮਹਾਤਮਾ ਦੀ ਸੰਗਤ ਦੇ ਅੰਦਰ ਰਹਿ, ਜਿਨ੍ਹਾਂ ਦੇ ਪਾਸ ਬੈਠਣੇ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੇਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਛੁਟਕਾਰਾ ਹੋ ਜਾਵੇਗਾ। ਇਹ ਸਤ ਸੰਗਤ ਦੀ ਸਤ ਸੰਗਤ ਦਾ ਕਿਲ੍ਹਾ ਹੈ। ਮਹਾਤਮਾ ਸਤਿਪੁਰਖਾਂ ਦੀ ਸੰਗਤ ਕਰਨੀ ਮਹਾਰਾਜ ਕਹਿੰਦੇ ਇਹ ਕਿਲ੍ਹਾ ਹੈ। ਤੇ ਜੇ ਸਤ ਸੰਗਤ ਦੇ ਕਿਲ੍ਹੇ ਤੋਂ ਕੋਈ ਟੱਪ ਕੇ ਬਾਹਰ ਜਾਵੇਗਾ, ਫਿਰ ਦੁਨੀ ਚੰਦ ਵਾਂਗੂ ਲੱਤ ਵੀ ਤੜਾਉਂਦਾ। ਜਦੋਂ ਫਿਰ ਸਤ ਸੰਗਤ ਦੀ ਇਸ ਸਤ ਸੰਗਤ ਦੇ ਅੰਦਰ ਬੈਠ ਕਰਕੇ ਵੀ ਹੰਕਾਰ ਕਰਦਾ ਹੈ, ਉੱਠ ਕੇ ਚਲਿਆ ਜਾਂਦਾ। ਮਹਾਰਾਜ ਕਹਿੰਦੇ ਜਿਵੇਂ ਦੁਨੀ ਚੰਦ ਨੇ ਲੱਤ ਤੜਾਈ ਸੀਗੀ ਕਿਲ੍ਹੇ ਤੋਂ ਉਤਰ ਕਰਕੇ, ਉਵੇਂ ਫਿਰ ਸਤ ਸੰਗਤ ਦੀ ਇਹਨਾਂ ਵਿਕਾਰਾਂ ਦੇ ਅੰਦਰ ਗ੍ਰਸਤ ਹੋ ਜਾਂਦਾ। ਸਤ ਸੰਗਤ ਦੇ ਅੰਦਰ ਬੈਠਣੇ ਕਰਕੇ ਮਹਾਰਾਜ ਕਹਿੰਦੇ ਉਹਨਾਂ ਹੰਕਾਰਾਂ ਦਾ ਸਤ ਸੰਗਤ ਦੀ ਨਿਵਰਤੀ ਹੋਣੀ ਸੀਗੀ, ਪਰ ਸਤ ਸੰਗਤ ਦੀ ਨਾਮ ਜਪ ਕੇ ਵੀ ਕਈ ਵਾਰ ਹੰਕਾਰ ਆ ਜਾਂਦਾ। ਜੇ ਕਿਸੇ ਨੂੰ ਮਾਇਆ ਦਾ ਹੰਕਾਰ ਹੈ, ਆਪਣੇ ਸੁਹੱਪਣ ਦਾ ਹੰਕਾਰ ਹੈ, ਤੇ ਜਿਹੜਾ ਸਤ ਸੰਗਤ ਦੀ ਜ਼ਿਆਦਾ ਨਾਮ ਜਪ ਲਵੇ, ਜ਼ਿਆਦਾ ਨਿਤਨੇਮ ਕਰ ਲਵੇ, ਉਹਨੂੰ ਵੀ ਹੰਕਾਰ ਆ ਜਾਂਦਾ ਵੀ ਮੈਂ ਇੰਨੇ ਜਪਜੀ ਸਾਹਿਬ ਦੇ ਪਾਠ ਕਰਦਾ, ਇੰਨੇ ਸੁਖਮਨੀ ਸਾਹਿਬ ਦੇ ਕਰਦਾ, ਮੇਰੇ ਵਰਗਾ ਕੌਣ ਹੋਵੇਗਾ? ਫਿਰ ਸਤ ਸੰਗਤ ਜੀ ਜਦੋਂ ਸੰਗਤ ਦੇ ਅੰਦਰ ਆਈਦਾ, ਫਿਰ ਸਤ ਸੰਗਤ ਜੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਅੰਦਰ ਗਏ। ਬੜਾ ਹੰਕਾਰ ਸੀਗਾ, ਮੈਂ ਦੋ ਵਜੇ ਉੱਠਦਾ, ਤਿੰਨ ਵਜੇ ਉੱਠਦਾ। ਜਾ ਕਰਕੇ ਜਦੋਂ ਉੱਥੇ ਦਰਸ਼ਨ ਕੀਤੇ ਸਤ ਸੰਗਤ ਜੀ ਸਾਰੀ ਸਾਰੀ ਰਾਤ ਪ੍ਰੇਮੀ ਗੁਰਮੁਖ ਮਹਾਰਾਜ ਜੀ ਦਾ ਨਾਮ ਜਪਦੇ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਸਤ ਸੰਗਤ ਦੇ ਅੰਦਰ ਆਉਣੇ ਕਰਕੇ ਫਿਰ ਹੰਕਾਰ ਟੁੱਟਦਾ ਵੀ ਮਹਾਰਾਜ ਮੈਂ ਤਾਂ ਦੋ ਚਾਰ ਘੰਟੇ ਨਾਮ ਜਪਦਾ, ਇੱਥੇ ਤਾਂ ਸੱਚੇ ਪਾਤਸ਼ਾਹ ਬਾਰਾਂ ਬਾਰਾਂ ਘੰਟੇ, ਚੌਵੀ ਚੌਵੀ ਘੰਟੇ ਵੀ ਜਪਣ ਵਾਲੇ ਸਤ ਸੰਗਤ ਜੀ ਬੈਠੇ ਆ। ਗਰੀਬ ਨਵਾਜ਼ ਜੀ ਨੇ ਸਤ ਸੰਗਤ ਜੀ ਹੁਕਮ ਕੀਤਾ ਹੈ, ਸਾਧ ਸੰਗ ਹਿਤ ਲਾਵੈ, ਭਾਵ ਜਿਨ੍ਹਾਂ ਨੇ ਸਤ ਸੰਗਤ ਦੀ ਸੰਸਾਰ ਤੋਂ ਤਰਨਾ ਹੈ, ਇਹਨਾਂ ਵਿਕਾਰਾਂ ਤੋਂ ਪਾਸੇ ਹੋਣਾ ਹੈ। ਮਹਾਰਾਜ ਕਹਿੰਦੇ ਉਹ ਮਹਾਤਮਾ ਦੀ ਸੰਗਤ ਕਰੇ। ਸਤ ਸੰਗਤ ਦੀ।